ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Government Job Academy ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੋਬ ਦੀ ਅਪਡੇਟਸ, ਨਾਲੇ ਅਸੀਂ ਪ੍ਰੈਪਰੇਸ਼ਨ ਵੀ ਕਰਾਉਂਦੇ ਹਾਂ। ਤੁਹਾਨੂੰ ਪਤਾ ਐਗਜ਼ਾਮ ਆ ਚੁੱਕੇ ਨੇ, ਸੀਨੀਅਰ ਅਸਿਸਟੈਂਟ ਵਗੈਰਾ, ਟਰੈਜ਼ਰੀ ਆਫੀਸਰ, ਇਹ ਸਾਰਿਆਂ ਲਈ। ਜੀ ਹਾਂ, ਪੰਜਾਬ ਦੇ ਬਹੁਤ ਹੀ ਇੰਪੋਰਟੈਂਟ ਜੀਓਗ੍ਰਾਫੀ ਦੇ ਜੋ ਕਿ ਇੰਪੋਰਟੈਂਟ ਕੁਐਸਚਨਸ ਨੇ, ਉਹ ਲੈ ਕੇ ਆਇਆ। ਧਿਆਨ ਨਾਲ ਇਸ ਨੂੰ ਪੜ੍ਹ ਲਿਓ, ਤਾਂ ਧਿਆਨ ਨਾਲ ਇਸ ਦੀ ਪ੍ਰੈਪਰੇਸ਼ਨ ਕਰ ਰਹੇ ਹੋ। ਬਾਕੀ ਵੀ ਅਗਰ ਤੁਸੀਂ ਮੈਥ ਕਹੋਗੇ ਤਾਂ ਮੈਥ ਵੀ ਲੈ ਕੇ ਆਵਾਂ, ਪੋਲੀਟੀਕਲ ਹਿਸਟਰੀ ਵਾਲੇ ਸਾਰੇ ਕੁਐਸਚਨ। ਤਾਂ ਤੁਸੀਂ ਜੋ ਦੱਸੋਗੇ, ਅਸੀਂ ਉਹ ਲੈ ਕੇ ਆਵਾਂਗੇ। ਕਮੈਂਟ ਵਿੱਚ ਤੁਸੀਂ ਆਪਣਾ ਜਵਾਬ, ਜੀ ਹਾਂ, ਦੱਸ ਦਿਓ। ਤਾਂ ਚਲੋ ਜੀ, ਗੱਲ ਕਰਦੇ ਹਾਂ। ਪਹਿਲਾ ਕੁਐਸਚਨ, ਪੰਜਾਬ ਰਾਜ ਨੂੰ ਕਿੰਨੇ ਖੇਤਰਾਂ 'ਚ ਵੰਡਿਆ ਗਿਆ? ਤਿੰਨ ਖੇਤਰਾਂ 'ਚ। ਕਿਹੜੇ ਕਿਹੜੇ ਖੇਤਰ ਨੇ ਉਹ? ਉਹ ਜਿਹੜੇ ਖੇਤਰ ਨੇ ਆਪਣੇ ਕੋਲ, ਉਹ ਨੇ ਮਾਝਾ ਹੋ ਗਿਆ, ਮਾਲਵਾ, ਦੁਆਬਾ ਅਤੇ ਨਾਮਕ ਤਿੰਨ ਪ੍ਰਮੁੱਖ ਖੇਤਰ ਵੰਡਿਆ ਗਿਆ। ਇਹ ਪੰਜਾਬ ਦੇ ਤੁਹਾਨੂੰ ਪਤਾ ਤਿੰਨ ਪ੍ਰਮੁੱਖ ਖੇਤਰ ਨੇ, ਜਿਵੇਂ ਮਾਝਾ ਹੋ ਗਿਆ, ਰਾਵੀ ਅਤੇ ਬਿਆਸ ਦੇ ਵਿਚਕਾਰ; ਮਾਲਵਾ ਹੋ ਗਿਆ, ਸਤਲੁਜ ਦਾ ਦੱਖਣ ਦੇ ਵਿੱਚ; ਦੁਆਬਾ ਹੋ ਗਿਆ, ਸਤਲੁਜ ਅਤੇ ਬਿਆਸ ਦੇ ਵਿਚਕਾਰ। ਠੀਕ ਹੈ ਜੀ, ਤਾਂ ਤੁਸੀਂ ਧਿਆਨ ਰੱਖਣਾ। ਅਗਲਾ ਕੁਐਸਚਨ ਹੈ, ਪੰਜਾਬ ਵਿੱਚ ਕੁੱਲ ਕਿੰਨੀਆਂ ਤਹਿਸੀਲਾਂ ਨੇ? ਤਾਂ ਇਹਦਾ ਆਨਸਰ ਹੋਏਗਾ ਸਤਾਨਵੇਂ। ਪੰਜਾਬ 'ਚ ਕੁੱਲ ਸਤਾਨਵੇਂ ਤਹਿਸੀਲਾਂ ਨੇ। ਸਿਵਲ ਪ੍ਰਸ਼ਾਸਨ ਦੇ ਉਦੇਸ਼ ਲਈ ਪੰਜਾਬ ਨੂੰ ਪੰਜ ਭਾਗਾਂ ਵਿੱਚ ਵੰਡਿਆ ਗਿਆ ਹੈ, ਠੀਕ ਹੈ ਨਾ? ਤਾਂ ਇਹਨਾਂ ਡਿਵੀਜ਼ਨ ਨੂੰ ਤੇਈ ਜ਼ਿਲ੍ਹਿਆਂ 'ਚ ਵੰਡਿਆ ਗਿਆ ਅਤੇ ਪੰਜਾਬ ਦੇ ਅੱਗੇ ਤਹਿਸੀਲਾਂ ਵਿੱਚ ਵੰਡੇ ਗਏ ਨੇ। ਤਾਂ ਜੁਲਾਈ ਅਜੇ ਤੱਕ ਆਪਾਂ ਗੱਲ ਕਰੀਏ ਤਾਂ ਬਾਈ ਤੱਕ ਪੰਜਾਬ ਵਿੱਚ ਤਹਿਸੀਲਾਂ ਦੀ ਕੁੱਲ ਗਿਣਤੀ ਸਤਾਨਵੇਂ। ਅਗਰ ਲੇਟੈਸਟ ਤੁਹਾਨੂੰ ਪਤਾ ਹੈ ਤਾਂ ਉਹ ਕਮੈਂਟ 'ਚ ਦੱਸ ਸਕਦਾ ਹੈ। ਪੰਜਾਬ ਦੀ ਰੇਖਾ ਗਣਿਤਿਕ ਸ਼ਕਲ ਕੀ ਹੈ? ਪੰਜਾਬ ਦੀ ਰੇਖਾ ਗਣਿਤਿਕ ਮਾਨੇ ਕਿ ਮੈਪ ਦੇ ਵਿੱਚ ਤਿਕੋਣੀ ਸ਼ਕਲ ਹੈ, ਠੀਕ ਹੈ। ਪੰਜਾਬ ਦਾ ਰੇਖਾ ਗਣਿਤ ਸ਼ਕਲ ਤਿਕੋਣੀ ਹੈ। ਪਠਾਨਕੋਟ ਜ਼ਿਲ੍ਹਾ ਤਿਕੋਣ ਦੇ ਸਿਖਰ 'ਤੇ ਹੈ, ਜਦੋਂ ਕਿ ਫਾਜ਼ਿਲਕਾ ਅਤੇ ਪਟਿਆਲਾ ਕ੍ਰਮਵਾਰ ਇਸ ਦੇ ਤਿਕੋਣੀ ਆਕਾਰ ਦੇ ਹੇਠਲੇ ਖੱਬੇ ਅਤੇ ਸੱਜੇ ਕੋਨੇ ਵਿੱਚ ਹਨ। ਅਗਲੇ ਕੁਐਸਚਨ ਦੀ ਗੱਲ ਕਰੀਏ ਹਲੇ, ਕਿਹੜੀ ਪੰਜਾਬ ਦੀ ਸਭ ਤੋਂ ਵੱਡੀ ਡਿਵੀਜ਼ਨ ਹੈ? ਸਭ ਤੋਂ ਵੱਡੀ ਡਿਵੀਜ਼ਨ ਆਪਣੇ ਕੋਲ ਜਿਹੜੀ ਦੇਖਣ ਨੂੰ ਮਿਲਦੀ ਹੈ, ਉਹ ਹੈ ਆਪਣੇ ਕੋਲ ਜਲੰਧਰ। ਜੀ ਹਾਂ, ਜਲੰਧਰ ਜਿਹੜੀ ਹੈ ਸਭ ਤੋਂ ਵੱਡੀ ਡਿਵੀਜ਼ਨ ਹੈ ਅਤੇ ਪੰਜਾਬ ਦਾ ਸਭ ਤੋਂ ਵੱਡਾ ਡਿਵੀਜ਼ਨ ਹੈ। ਇਹ 'ਚ ਸੱਤ ਜ਼ਿਲ੍ਹੇ ਹਨ, ਠੀਕ ਹੈ। ਕਿਹੜੇ ਕਿਹੜੇ ਨੇ ਆਪਣੇ ਜਲੰਧਰ ਜ਼ਿਲ੍ਹੇ? ਜਲੰਧਰ ਹੋ ਗਿਆ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ ਅਤੇ ਹੁਸ਼ਿਆਰਪੁਰ। ਇਹ ਸਭ ਤੋਂ ਵੱਡੀ ਡਿਵੀਜ਼ਨ ਹੈ, ਠੀਕ ਹੈ। ਇਹਦੇ ਸੱਤ ਜ਼ਿਲ੍ਹੇ ਆਉਂਦੇ ਹਨ। ਪੰਜਾਬ ਵਿੱਚ ਜਲੰਧਰ, ਪਟਿਆਲਾ, ਰੋਪੜ ਅਤੇ ਫਰੀਦਕੋਟ ਅਤੇ ਫਿਰੋਜ਼ਪੁਰ, ਕੁੱਲ ਪੰਜ ਡਿਵੀਜ਼ਨਾਂ ਨੇ ਪੰਜਾਬ ਦੀਆਂ: ਜਲੰਧਰ, ਪਟਿਆਲਾ, ਰੋਪੜ, ਫਰੀਦਕੋਟ ਅਤੇ ਫਿਰੋਜ਼ਪੁਰ। ਅਗਲੇ ਕੁਐਸਚਨ ਗੱਲ ਲਈ, ਪੰਜਾਬ ਭਾਰਤ ਦੇ ਕੁੱਲ ਭੂਮੀ ਖੇਤਰਫਲ ਦਾ ਕਿੰਨਾ ਪ੍ਰਤੀਸ਼ਤ ਹੈ? ਤਾਂ ਪੰਜਾਬ ਸਿਰਫ ਇੱਕ ਪੁਆਇੰਟ ਛੇ ਪਰਸੈਂਟ ਹੈ, ਠੀਕ ਹੈ ਨਾ? ਜਿਹੜਾ ਕਿ ਭੂਗੋਲਿਕ ਖੇਤਰਫਲ ਦੀ ਗੱਲ ਕਰੀਏ ਤਾਂ ਉਹ ਪੰਜ ਪੰਜਾਹ ਹਜ਼ਾਰ ਤਿੰਨ ਸੌ ਬਾਹਠ, ਅਗਰ ਆਪਾਂ ਇਹਨੂੰ ਖੇਤਰਫਲ ਦੇ ਤੌਰ 'ਤੇ ਗੱਲ ਕਰੀਏ ਤਾਂ ਪੰਜਾਹ ਹਜ਼ਾਰ, ਜੀ ਹਾਂ, ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਸਕੁਏਅਰ ਕਿਲੋਮੀਟਰ ਹੈ, ਯਾਨੀ ਕਿ ਵਰਗ ਕਿਲੋਮੀਟਰ ਹੈ। ਇਹ ਵੀਹਵਾਂ, ਯਾਨੀ ਵੈਸੇ ਹੁਣ ਤਾਂ ਇਕੱਈ ਹੋ ਗਿਆ, ਟਵੰਟੀ ਵਨ, ਇੱਕੀਵਾਂ, ਜੀ ਹਾਂ, ਨੰਬਰ 'ਤੇ ਆਉਂਦਾ ਪੂਰੇ ਪੰਜਾਬ 'ਚ, ਠੀਕ ਹੈ। ਤਾਂ ਇਹ ਤੁਸੀਂ ਧਿਆਨ ਰੱਖਣਾ ਗੱਲਾਂ ਨੂੰ। ਨੈਕਸਟ ਕੁਐਸਚਨ ਹੈ, ਕਿਹੜਾ ਜ਼ਿਲ੍ਹਾ ਪੰਜਾਬ ਦੇ ਦੁਆਬਾ ਖੇਤਰ ਵਿੱਚ ਨਹੀਂ ਆਉਂਦਾ? ਪੰਜਾਬ ਦੇ ਦੁਆਬਾ ਖੇਤਰ 'ਚ ਕਿਹੜਾ ਨਹੀਂ ਆਉਂਦਾ? ਪੰਜਾਬ ਦੇ ਦੁਆਬਾ ਖੇਤਰ 'ਚ ਪਠਾਨਕੋਟ ਨਹੀਂ ਆਉਂਦਾ। ਜੀ ਹਾਂ, ਪਠਾਨਕੋਟ ਰਾਈਟ ਆਨਸਰ ਹੈ। ਪਠਾਨਕੋਟ ਜਿਹੜਾ ਇਹ ਜਿਹੜਾ ਪਠਾਨਕੋਟ ਆਪਣੇ ਕੋਲ ਦੁਆਬਾ ਖੇਤਰ 'ਚ ਨਹੀਂ ਆਏਗਾ, ਇਹ ਆਪਣੇ ਕੋਲ ਉੱਪਰ ਮਾਲਵਾ ਖੇਤਰ, ਆਪਣੇ ਕੋਲ ਮਾਝਾ ਖੇਤਰ ਦੇ ਵਿੱਚ ਆਏਗਾ, ਠੀਕ ਹੈ? ਇਹ ਤੁਸੀਂ ਧਿਆਨ ਰੱਖਣਾ ਹੈ। ਕਾਂਜਲੀ ਵੈਟਲੈਂਡ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੈ? ਕਾਂਜਲੀ ਵੈਟਲੈਂਡ ਕਪੂਰਥਲਾ ਦੇ ਵਿੱਚ ਹੈ, ਠੀਕ ਹੈ। ਕਾਂਜਲੀ ਵੈਟਲੈਂਡ ਇੱਕ ਮਨੁੱਖ ਦੁਆਰਾ ਬਣਾਈ ਗਈ ਵੈਟਲੈਂਡ ਹੈ, ਜੋ ਕਿ ਕਾਂਜਲੀ ਝੀਲ ਦੇ ਅੰਦਰ ਆਉਂਦੀ ਹੈ। ਭਾਰਤ ਵਿੱਚ ਪੰਜਾਬ ਦੇ ਕਪੂਰਥਲੇ ਜ਼ਿਲ੍ਹੇ ਵਿੱਚ ਸਥਿਤ ਹੈ। ਇਹ ਅਠਾਰਾਂ ਸੌ ਸਤੱਤਰ ਵਿੱਚ ਬਣਾਈ ਗਈ ਸੀ ਬਿਆਸ ਦਰਿਆ ਉੱਤੇ, ਯਾਦ ਰੱਖਣਾ ਸਾਰਿਆਂ ਨੇ, ਠੀਕ ਹੈ ਨਾ? ਅਠਾਰਾਂ ਸੌ ਸੱਤਰ ਵਿੱਚ ਬਿਆਸ ਦਰਿਆ ਦੇ ਇੱਕ ਸਹਾਇਕ ਨਦੀ ਬਿਆਸ ਦਰਿਆ ਦੇ ਪਾਰ ਹੈੱਡਵਰਕਸ ਬਣਾ ਕੇ ਅੰਦਰ ਇਲਾਕਿਆਂ ਨੂੰ ਸਿੰਚਾਈ ਸਹੂਲਤ ਪ੍ਰਦਾਨ ਕਰਕੇ ਬਣਾਇਆ ਗਿਆ ਸੀ। ਕਾਂਜਲੀ ਬਿਆਸ ਦਰਿਆ ਦੇ ਬੇਸਿਨ ਵਿੱਚ ਸਥਿਤ ਹੈ, ਠੀਕ ਹੈ ਜੀ। ਤਾਂ ਇਹ ਰਾਮਸਰ ਕਨਵੈਨਸ਼ਨ ਰਾਹੀਂ ਅੰਤਰਰਾਸ਼ਟਰੀ, ਮਤਲਬ ਕਿ ਇੰਟਰਨੈਸ਼ਨਲ ਇੰਪੋਰਟੈਂਸ ਵੀ ਰੱਖਦਾ, ਠੀਕ ਹੈ ਜੀ। ਔਰ ਵੀ ਅਗਰ ਆਪਾਂ ਗੱਲ ਕਰ ਲਈਏ, ਦੇਖੋ ਤੁਹਾਡੇ ਸਾਹਮਣੇ ਪਟਿਆਲਾ ਦੇ ਵਿੱਚ ਜਿਹੜਾ ਹੈ ਲੋਬਾਣਾ ਵੈਟਲੈਂਡ ਹੈ, ਅੰਮ੍ਰਿਤਸਰ 'ਚ ਅਲੀਵਾਲ ਕੋਟਲੀ ਵੈਟਲੈਂਡ, ਹੁਸ਼ਿਆਰ 'ਚ ਮੈਲੀ ਡੈਮ ਵੈਟਲੈਂਡ, ਮੰਗਰੋਵਾਲ ਵੈਟਲੈਂਡ, ਨਾਰਾਇਣਗੜ੍ਹ, ਟੇਰਕਿਆਣਾ, ਸੀਤਲ ਸਾਗਰ, ਸਾਰੇ ਵੈਟਲੈਂਡ ਨੇ, ਧਿਆਨ ਰੱਖਣਾ ਤੁਸੀਂ। ਪੰਜਾਬ ਦਾ ਖੇਤਰਫਲ ਪੱਖੋਂ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ? ਸਭ ਤੋਂ ਵੱਡਾ ਜ਼ਿਲ੍ਹਾ ਪੰਜਾਬ ਦਾ ਖੇਤਰਫਲ ਦੇ ਪੱਖੋਂ ਹੈਗਾ ਆਪਣੇ ਕੋਲ, ਜੀ ਹਾਂ, ਲੁਧਿਆਣਾ। ਲੁਧਿਆਣੇ ਦਾ ਜਿਹੜਾ ਹੈ ਸੈਂਤੀ ਸੌ ਚੁਤਾਲੀ ਵਰਗ ਕਿਲੋਮੀਟਰ ਹੈ ਖੇਤਰਫਲ ਦੇ ਪੱਖੋਂ। ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਕਿਹੜਾ ਹੈ? ਅਗਰ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਦੀ ਗੱਲ ਕਰੀਏ ਤਾਂ ਉਹ ਹੈ ਲੁਧਿਆਣਾ। ਜੀ ਹਾਂ, ਖੇਤਰਫਲ ਪੱਖੋਂ ਵੀ ਹੈ ਔਰ ਸਭ ਤੋਂ ਵੱਡਾ ਸ਼ਹਿਰ ਵੀ ਉਹੀ ਹੋਏਗਾ। ਬਟਾਲਾ ਤਹਿਸੀਲ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਪੈਂਦੀ ਹੈ? ਤਾਂ ਜਿਹੜੀ ਬਟਾਲਾ ਸ਼ ਤਹਿਸੀਲ ਹੈ, ਉਹ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈਂਦੀ ਹੈ। ਬਟਾਲਾ ਆਬਾਦੀ ਦੇ ਲਿਹਾਜ਼ ਨਾਲ ਪੰਜਾਬ ਦਾ ਅੱਠਵਾਂ ਸਭ ਤੋਂ ਵੱਡਾ ਸ਼ਹਿਰ ਹੈ। ਇਹ ਮਾਝਾ ਖੇਤਰ ਵਿੱਚ ਆਉਂਦਾ, ਗੁਰਦਾਸਪੁਰ ਜ਼ਿਲ੍ਹੇ ਦੀ ਤਹਿਸੀਲ ਹੈ। ਇਹ ਜ਼ਿਲ੍ਹੇ ਦਾ ਸਭ ਤੋਂ ਵੱਡਾ ਉਦਯੋਗਿਕ ਸ਼ਹਿਰ ਉਦਯੋਗਿਕ ਸ਼ਹਿਰ ਹੈ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ 'ਤੇ ਕੰਧ ਸਾਹਿਬ ਵਿਖੇ ਹਰ ਸਾਲ ਸਮਾਗਮ ਇੱਥੇ ਹੁੰਦਾ, ਠੀਕ ਹੈ ਨਾ? ਸੀ ਆਈ ਕਾਸਟਿੰਗ ਅਤੇ ਮਕੈਨੀਕਲ ਮਸ਼ੀਨਰੀ ਦੇ ਨਿਰਮਾਣ ਵਿੱਚ ਬਟਾਲਾ ਉੱਤਰੀ ਭਾਰਤ ਦੇ ਪ੍ਰਮੁੱਖ ਸ਼ਹਿਰਾਂ ਵਿੱਚ ਹੈ, ਠੀਕ ਹੈ। ਪਠਾਨਕੋਟ ਦੇ ਵਿੱਚ, ਪਠਾਨਕੋਟ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਪਟਿਆਲਾ ਅਤੇ ਬਠਿੰਡਾ ਤੋਂ ਬਾਅਦ ਪਠਾਨਕੋਟ ਪੰਜਾਬ ਦਾ ਛੇਵਾਂ ਸਭ ਤੋਂ ਵੱਧ ਆਬਾਦੀ ਵਾਲਾ ਸ਼ਹਿਰ ਹੈ, ਠੀਕ ਹੈ। ਕਪੂਰਥਲਾ ਨੂੰ ਮਹਿਲ ਅਤੇ ਬਾਗਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ। ਫਿਰੋਜ਼ਪੁਰ ਪੰਜਾਬ ਦਾ ਸਤਲੁਜ ਦਰਿਆ ਦੇ ਕੰਢੇ 'ਤੇ ਮੌਜੂਦਾ ਭਾਰਤ ਪਾਕਿਸਤਾਨ ਸਰਹੱਦ ਦੇ ਨੇੜੇ ਸਥਿਤ ਇੱਕ ਪ੍ਰਾਚੀਨ ਸ਼ਹਿਰ ਹੈ। ਇੱਥੇ ਇੱਕ ਸ਼ਹੀਦ ਭਗਤ ਸਿੰਘ ਯਾਦਗਾਰ ਸਥਿਤ ਹੈ, ਠੀਕ ਹੈ ਜੀ, ਫਿਰੋਜ਼ਪੁਰ ਦੇ ਵਿੱਚ। ਅਤੇ ਹਰ ਸਾਲ ਤੇਈ ਮਾਰਚ ਨੂੰ ਹਜ਼ਾਰਾਂ ਲੋਕ ਭਾਰਤ ਦੇ ਸੁਤੰਤਰਤਾ ਸੰਗਰਾਮ ਦੇ ਤਿੰਨ ਬਹਾਦਰ ਸ਼ਹੀਦਾਂ, ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਰਾਜਗੁਰੂ ਅਤੇ ਸ਼ਹੀਦ ਸੁਖਦੇਵ ਨੂੰ ਸ਼ਰਧਾਂਜਲੀ ਭੇਟ ਕਰਦੇ ਹਨ, ਠੀਕ ਹੈ ਜੀ। ਤੁਸੀਂ ਇਹ ਧਿਆਨ ਰੱਖਣਾ ਹੈ।